ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਅੱਜ ਪਹਿਲਾਂ ਹੀ ਦੱਸ ਦੇਵਾਂ, ਵੀਡੀਓ ਕੱਟਿਓ ਨਾ, ਸਾਰੀ ਦੇਖਣੇ ਵਾਲੀ ਆ ਤੇ ਸ਼ੇਅਰ ਕਰਨੇ ਵਾਲੀ ਆ। ਦੋ ਕੁ ਮਿੰਟ 'ਚ ਗੱਲ ਆਪਣੀ ਮੁਕਾਊਂਗਾ। ਆਪਾਂ ਨਾ ਜਦੋਂ ਸਪਰੇਅ ਕਰਾਉਣ ਲੱਗ ਜਾਂਦੇ ਆ ਭਈਆਂ ਤੋਂ ਕਈ ਵਾਰ, ਜਿਵੇਂ ਅੱਜ ਮੈਂ ਇਹ ਬੰਦੇ ਲਾਏ ਵੇ ਆ, ਚਲੋ ਬੰਦੇ ਬੇਸ਼ੱਕ ਪੁਰਾਣੇ ਆ, ਐਕਸਪਰਟ ਆ, ਕਈ ਵਾਰ ਵਿੱਚ ਨਵਾਂ ਬੰਦਾ ਆ ਜਾਂਦਾ। ਉਹੀ ਘਟਨਾ ਤੁਹਾਨੂੰ ਦੱਸਣ ਲੱਗੇ ਆ ਵੀ ਆਪਾਂ ਨਾ ਘੋਲ ਬਣਾ ਦਿੰਦੇ ਆ। ਜਿਵੇਂ ਹੁਣ ਆਹ ਦਸ ਪੰਪਾਂ ਦਾ ਮੈਂ ਘੋਲ ਬਣਾ ਕੇ ਇਹਦੇ 'ਚ ਰੱਖਤਾ ਤੇ ਆਹ ਲੀਟਰ ਆ ਨਾਲ ਵਾਲਾ, ਇਹਨਾਂ ਨੂੰ ਦੱਸਤਾ ਵੀ ਆਹ ਇੱਕ ਲੀਟਰ ਆ ਜਿਹੜਾ ਇੱਕ ਪੰਪ 'ਚ ਪੈਣਾ। ਸੋ ਮਿੱਤਰੋ, ਇਹਨਾਂ ਨੇ ਇੱਕ ਲੀਟਰ ਇੱਕ ਪੰਪ 'ਚ ਪਾਈ ਜਾਣਾ, ਪਰ ਇਹ ਨਿਗਰਾਨੀ ਆਪਾਂ ਨੂੰ ਫੇਰ ਵੀ ਰੱਖਣੀ ਪੈਣੀ ਆ। ਇਹ ਇਹ ਨਹੀਂ ਵੀ ਇਹਨਾਂ ਨੂੰ ਉਰੇ ਛੱਡ ਕੇ ਘਰ ਨੂੰ ਚਲੇ ਜਾਓ। ਆ ਦੇਖੋ, ਕੁਰਸੀ ਉਰੇ ਡਾਹੀ ਹੋਈ ਆ, ਮੈਂ ਇਹਨਾਂ ਦੇ ਸਿਰ ਪਰ ਬੈਠਾ, ਉਹ ਕਾਹਤੇ ਬੈਠਾ ਉਹ ਵੀ ਤੁਹਾਨੂੰ ਦੱਸਦਾ। ਚਾਹ ਲੈਣ ਵੀ ਮੈਂ ਆਪ ਨਹੀਂ ਗਿਆ, ਮੰਗਾ ਲਈ ਚਾਹ, ਆ ਗਈ ਆ, ਪਈ ਆ ਆਪਣੀ, ਤੇ ਚਲੋ ਪੀ ਵੀ ਲੈਣੀ ਆ। ਹੁਣ ਮੈਂ ਤੁਹਾਨੂੰ ਦੱਸਦਾ ਵਜ੍ਹਾ ਬਈ ਜਿਵੇਂ ਨਾ ਗੱਲ ਤਾਂ ਨਿਕਲ ਕੇ ਕਿੱਕਣ ਆਈ ਏ ਬਾਹਰ, ਵੀ ਜਿਵੇਂ ਆਪਾਂ ਪੰਜਾਬੀ ਵੀ ਕਈ ਵਾਰ ਇੱਕ ਦੂਏ ਨਾਲ ਲੜ ਕੇ ਨਾ ਫਿਰ ਦੂਏ ਦੂਏ ਦੀਆਂ ਸਾਰੀਆਂ ਗੱਲਾਂ ਦੱਸ ਦਿੰਦੇ ਆ। ਇਹ ਕੱਲ੍ਹ ਦੀ ਉਹ ਗੱਲ ਆ, ਮੈਨੂੰ ਭਈਆ ਕਹਿੰਦਾ ਇੱਕ, ਕਹਿੰਦਾ ਸਰਦਾਰ ਜੀ ਪਿਛਲੇ ਸਾਲ ਅਸੀਂ ਫਲਾਣੇ ਸਰਦਾਰ ਦੇ ਸਪਰੇਅ ਕਰਦੇ ਤੇ, ਕਹਿੰਦਾ ਉਹ ਪੰਜ ਪੰਜ ਪੰਪਾਂ ਦੀ ਸਾਨੂੰ ਦੋ ਬਾਲਟੀਆਂ 'ਚ ਦਵਾਈ ਘੋਲ ਕੇ ਦੇ ਗਿਆ, ਦੋ ਕਿੱਲਿਆਂ ਦੀ, ਮਤਲਬ ਇੱਕ ਬਾਲਟੀ 'ਚ ਪੰਜ ਲੀਟਰ ਘੋਲ ਗਿਆ ਉਹ, ਦੂਈ 'ਚ ਵੀ ਪੰਜ ਲੀਟਰ ਘੋਲ ਗਿਆ। ਅਤੇ ਉਹਦੇ 'ਚੋਂ ਭਈਏ ਦੇ ਦੱਸਣ ਮੁਤਾਬਕ ਜਿਹੜੀ ਉਹਨੇ ਦੂਏ ਭਈਏ ਦੀ ਬੁਰਾਈ ਕਰੀ, ਹਾਂ ਦੱਸੀ ਵੈਸੇ ਉਹਨੇ ਸੱਚਾਈ ਆ ਸਹੁੰ ਖਾ ਕੇ, ਚਲੋ ਹੁਣ ਤਾਂ ਉਹਨੂੰ ਆਪਾਂ ਬੁਰਾਈ ਉਹ ਕਹਿ ਸਕਦੇ ਹਾਂ ਕਿਉਂਕਿ ਜਦ ਵਿਗੜ ਗਈ। ਉਹ ਕਹਿੰਦਾ ਜਦ ਅਸੀਂ ਦੂਈ ਵਾਰ ਸਰਦਾਰ ਚਲੇ ਗਿਆ ਘਰ ਨੂੰ ਰੋਟੀ ਲੈਣ, ਅਸੀਂ ਪੰਪ ਭਰਨ ਲੱਗੇ, ਕਹਿੰਦਾ ਮੈਂ ਤਾਂ ਖਿਆਲ ਨਹੀਂ ਕਰਿਆ, ਕਹਿੰਦਾ ਮੈਂ ਆਪਣੇ ਵਾਲੀ ਬਾਲਟੀ 'ਚੋਂ ਇੱਕ ਲੀਟਰ ਪਾਇਆ, ਬਾਕੀ ਪਾਣੀ ਦਾ ਭਰ ਲਿਆ। ਉਹਨੇ ਕਿਆ ਕਰਿਆ ਪਤੰਦਰ ਨੇ, ਦੂਏ ਨੇ ਸਾਰੀ ਉਹ ਬਾਲਟੀ ਦੀ ਜਿਹੜੀ ਉਹ ਇੱਕ ਪੰਪ 'ਚ ਪਾ ਲਈ। ਮਤਲਬ ਪੰਜ ਪੰਪਾਂ ਦੀ ਦਵਾਈ, ਇੱਕ ਕਿੱਲੇ ਦੀ ਦਵਾਈ ਉਹਨੇ ਇੱਕ ਪੰਪ 'ਚ ਪਾ ਲਈ। ਅਤੇ ਉੱਕਣੇ ਕਹਿੰਦਾ ਅਸੀਂ ਸਪਰੇਅ ਕਰਕੇ ਆ ਗਏ, ਜਦ ਕਹਿੰਦਾ ਦੂਏ ਗੇੜੇ ਨੂੰ ਅਸੀਂ ਪੰਪ ਭਰਨ ਲੱਗੇ, ਕਹਿੰਦਾ ਮੈਂ ਕਿਹਾ ਵੀ ਤੇਰੇ ਵਾਲੀ ਦਵਾਈ, ਕਹਿੰਦਾ ਉਹ ਕਹਿੰਦਾ ਮੈਂ ਤਾਂ ਸਾਰੀ ਉਹ ਪਾ ਲਈ ਤੀ। ਚਲੋ ਜੀ ਮਿੱਤਰੋ, ਫਿਰ ਮੁੱਕਦੀ ਗੱਲ ਮਾਂ ਵੀ ਫੇਰ ਤੁਸੀਂ ਕਿਆ ਕਰਿਆ? ਕਹਿੰਦਾ ਉਹ ਤਾਂ ਸਾਡੇ ਪਰ ਕਿਰਪਾ ਹੋ ਗਈ, ਕਹਿੰਦਾ ਭਗਵਾਨ ਕੀ, ਸਰਦਾਰ ਬਹੁਤ ਦੇਰ ਮੁੜਿਆ ਹੀ ਨਹੀਂ, ਕਹਿੰਦਾ ਪਿੰਡ ਨੂੰ ਗਿਆ ਵਿਆ। ਕਹਿੰਦਾ ਫਿਰ ਅਸੀਂ ਜੋ ਨਾਲ ਸਟਿੱਕਰ ਮਿਲਦਾ ਨਾ, ਕਈ ਆਪਾਂ ਉਹਨੂੰ ਪੰਜਾਬੀ ਚਿਪਕੂ ਕਹਿ ਦਿੰਦੇ ਆ, ਆਹ ਪਿਆ ਜਿਹੜਾ ਆਹ ਸਟਿੱਕਰ, ਇਹ ਬਚਿਆ ਵਾ ਤਾ, ਕਿਉਂਕਿ ਉਹ ਕਹਿ ਕੇ ਗਿਆ ਤਾ ਬੰਦਾ ਇਹਨਾਂ ਨੂੰ ਵੀ ਇਹ ਤੁਸੀਂ ਪਹਿਲਾਂ ਪਾ ਕੇ ਉੱਪਰ 'ਤੇ ਇਹਨੂੰ ਪਾ ਲਿਆ ਕਰੋ ਵੀਹ ਐਮ ਐਲ।
ਕਹਿੰਦਾ ਫਿਰ ਅਸੀਂ ਬਾਕੀ ਦੇ ਜਿਹੜੇ ਪੰਜ ਪੰਪ ਤੇ ਉਹ ਸਟਿੱਕਰ ਦੇ ਹੀ ਲਾਤੇ, ਚਿਪਕੂ ਦੇ ਹੀ। ਕਹਿੰਦਾ ਚਲੋ ਭਗਵਾਨ ਕੀ ਕਿਰਪਾ ਹੋ ਗਈ, ਸਰਦਾਰ ਕੇ ਖੇਤ ਮੇ ਬਿਮਾਰੀ ਫਿਰ ਵੀ ਨਹੀਂ ਆਇਆ, ਸਾਡਾ ਬਚਾਓ ਹੋ ਗਿਆ ਅਤੇ ਸਰਦਾਰ ਨੂੰ ਇਹ ਆ ਵੀ ਸਾਡੀ ਸਪਰੇਅ ਸਹੀ ਹੋਈ ਆ। ਸੋ ਮਿੱਤਰੋ, ਇਹ ਗੱਲਾਂ ਬਾਤਾਂ। ਸੋ ਜ਼ਰੂਰ ਜੇ ਆਪਾਂ ਆਪ ਸਪਰੇਅ ਨਹੀਂ ਕਰ ਸਕਦੇ ਨਾ, ਜੇ ਕਰਵਾਉਣੀ ਵੀ ਆ, ਚਾਹੇ ਬੰਦਾ ਤੁਹਾਡਾ ਜਿੰਨਾ ਮਰਜ਼ੀ ਮਤਲਬ ਪਰਖਿਆ ਹੋਇਆ ਪਹਿਲਾਂ, ਹੋ ਸਕਦਾ ਜਿਹੜਾ ਨਵਾਂ ਬੰਦਾ ਉਹ ਕੋਈ ਗਲਤੀ ਕਰ ਦੇਵੇ। ਸੋ ਯਾਰ ਘਰ ਨੂੰ ਭੱਜਣ ਦੀ ਬਜਾਏ ਨਾ ਆਪਣਾ ਜਿਹੜਾ ਕੰਮ ਕਰਾਉਣਾ ਕੋਲ ਬੈਠੋ, ਠੀਕ ਆ, ਆਪਣਾ ਟੌਰ ਨਾਲ ਬੈਠ ਕੇ ਕੋਲ ਬੈਠ ਕੇ ਸਪਰੇਅ ਕਰਵਾਓ, ਕਿਉਂਕਿ ਦਵਾਈਆਂ ਹੁਣ ਸਸਤੀਆਂ ਹੀ ਨਹੀਂ ਆਉਂਦੀਆਂ। ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਇੱਕ ਵਾਰ ਦੀ ਸਪਰੇਅ ਪਰ ਜੇ ਆਪਾਂ ਦਸ ਕਿੱਲਿਆਂ ਪਰ ਕਰਾਉਣੀ ਆ ਤਾਂ ਦਸ ਕੁ ਹਜ਼ਾਰ ਹੀ ਲੱਗ ਲੈਂਦਾ ਲਗਭਗ। ਸੋ ਜ਼ਰੂਰ ਯਾਰ ਕੋਲ ਬੈਠ ਕੇ ਆਪਣਾ ਕੰਮ ਕਰਵਾਇਆ ਕਰੋ, ਇਹ ਨਾ ਕਿ ਉਹ ਫਲਾਣਾ ਬੰਦਾ ਬੜਾ ਤੇਜ਼ ਤਰਾਰ ਆ ਉਹਨੇ ਕਰ ਦੇਣੀ ਆ। ਜਿਹੜਾ ਜ਼ਿਆਦਾ ਤੇਜ਼ ਤਰਾਰ ਹੁੰਦਾ ਫਿਰ ਉਹ ਆਹ ਕੰਮ ਵੀ ਕਰ ਦਿੰਦਾ ਜਿਹੜਾ ਮੈਂ ਤੁਹਾਨੂੰ ਦੱਸਿਆ। ਧੰਨਵਾਦ ਜੀ।